ਪਿਛਲੇ ਦਿਨੀ 4-5 ਗੱਡੀਆਂ ਦਾ ਵੱਡਾ ਨੁਕਸਾਨ ਹੋਇਆ ਇੱਥੇ।
ਬੰਦਾ ਚੰਡੀਗੜ੍ਹੋਂ ਚੱਲਦਾ ਤੇ ਜੇਬ ਦੇ ਵਿੱਚੋਂ ਤਿੰਨ ਜਗ੍ਹਾ ਤੇ ਟੋਲ ਕਟਾ ਕੇ ਬੜੀ ਆਰਾਮ ਨਾਲ ਕਿ ਮੇਨ ਰੋਡ ਆ, ਇਹਦੇ ਤੇ ਮੈਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਉਣੀ, 100 ਦੀ ਸਪੀਡ ਤੇ ਆਉਂਦਾ, ਪਰ ਅੱਗੇ ਆ ਕੇ ਉਹ ਇਸ ਤਰ੍ਹਾਂ ਇੱਥੇ ਖੂਹ 'ਚ ਡਿੱਗ ਜਾਂਦਾ। ਮੇਨ ਰੋਡ ਆ ਤੇ ਸਾਹਮਣੇ ਇਹ ਹਾਈਵੇ ਬਣਿਆ ਜੰਮੂ ਕਟੜਾ, ਕੀ ਪ੍ਰੋਬਲਮ ਸੀ ਜੇ ਇਹ ਰੋਡ ਨੂੰ ਸਿੱਧਾ ਜਾਣ ਦਿੰਦੇ? ਇਹਨਾਂ ਨੇ ਪੈਸੇ ਦਾ ਹੇਰ ਫੇਰ ਕਰਨ ਲਈ, ਪਹਿਲੀ ਗੱਲ ਕਿ ਇੱਥੇ ਦੋ ਸੜਕਾਂ ਨੇ, ਜੇ ਇਹ ਬਣਨਾ ਚਾਹੁੰਦੇ ਤਾਂ ਲਿੰਕ ਰੋਡ ਨੂੰ ਪਿੱਛੋਂ ਸਾਈਨ ਬੋਰਡ ਬਣਦਾ ਕਿ ਤੁਸੀਂ ਲਿੰਕ ਵਾਲੇ ਇੱਧਰ ਉੱਤਰ ਜਾਓ ਤੇ ਮੇਨ ਹਾਈਵੇ ਵਾਲੇ ਇੱਧਰ ਚਲੋ, ਪਰ ਇਹਨਾਂ ਨੇ ਐਨ ਮੌਕੇ ਤੇ ਲਿਆ ਕੇ ਇਹ ਡੀਆਂ ਬਣਾਤੀਆਂ ਜਿਨ੍ਹਾਂ ਦੀ ਕੋਈ ਲੋੜ ਹੀ ਨਹੀਂ ਸੀ।
3 ਦਿਨ ਪਹਿਲਾਂ ਇੰਨੀ ਸਪੀਡ ਨਾਲ ਗੱਡੀ ਆਏ, ਮੇਰੇ ਨਗਰ ਦਾ ਮਜਮੀਏ ਦਾ ਕੱਲੀ ਲੜਕਾ ਸੀ ਜਿਹਦੇ ਨੂੰ ਗੱਡੀ ਮਾਰ ਕੇ ਚਲੀ ਗਈ ਤੇ ਸਾਨੂੰ ਪਤਾ ਨਹੀਂ ਲੱਗਿਆ ਕਿ ਕਿਹੜੀ ਗੱਡੀ ਨੇ ਐਕਸੀਡੈਂਟ ਕਰਤਾ। ਪਰਸੋਂ ਮੈਂ ਇੱਥੇ ਆਇਆ, ਪਰਸੋਂ ਟਰੱਕ 'ਚ ਗੱਡੀ ਲੱਗੀ, ਅੱਜ ਸਵੇਰੇ ਆਇਆ, ਦੋ ਕਾਰਾਂ ਟਕਰਾਈਆਂ ਖੜੀਆਂ ਸੀ।
ਮਾਝਾ ਸਾਹਿਬ, ਇਹ ਜਿਹੜਾ ਰੋਡ ਹੈ, ਪਹਿਲਾਂ ਤਾਂ ਇਹ ਪੰਜਾਬ ਦੀ ਜਿਹੜੀ ਹਿੱਕ ਆ ਉਹਦੇ ਉੱਪਰ ਦੀ ਕੱਢਿਆ ਗਿਆ, ਇਸ ਦੀ ਪੰਜਾਬ ਦੇ ਲੋਕਾਂ ਨੇ ਕਦੇ ਡਿਮਾਂਡ ਨਹੀਂ ਕਰੀ। ਮੈਂ ਪੁੱਛਣਾ ਚਾਹੁੰਦਾ, ਠੇਕੇਦਾਰਾਂ ਨੇ ਕਰਿਆ ਕੀ ਹੈ ਜੀ? ਆਹ ਕੁਝ ਕਰਿਆ ਠੇਕੇਦਾਰਾਂ ਨੇ ਜਿਹੜਾ ਲੋਕਾਂ ਦੀਆਂ ਜਾਨਾਂ ਨਾਲ ਖੇਡ ਰਿਹਾ ਹੈ? ਕਿ ਇਹਨਾਂ ਲਵੇ ਕਿਹੜੀ ਡਰਾਇੰਗ ਆ? ਇੰਨਾ ਵੱਡਾ ਰੋਡ ਹੈ ਇਹ, ਕਿਹਨੇ ਇਹਨਾਂ ਨੂੰ ਇਹ ਰਾਏ ਦਿੱਤੀ? ਪਹਿਲਾਂ ਤਾਂ ਮਾਝਾ ਸਾਹਿਬ ਤੁਸੀਂ ਹੈਰਾਨ ਹੋਵੋਗੇ ਕਿ ਇਹ ਜਿਹੜਾ ਪੁਲ ਆ ਉਹ ਨੀਵਾਂ ਬਣਾਤਾ। ਇੱਥੇ ਇੱਕ ਪਿੱਛੋਂ ਕੋਈ ਮਿਲਟਰੀ ਦੀ ਸਮਾਨ ਸੀ ਤੇ ਉਹ 3 ਦਿਨ ਉੱਥੇ ਖੜੇ ਰਹੇ, ਉਹ ਅੱਗੇ ਨਹੀਂ ਜਾ ਸਕਦਾ ਸੀ ਕਿਉਂਕਿ ਉਹਦੀ ਉਚਾਈ ਬਹੁਤ ਸੀ, ਉਹਦੇ ਉੱਪਰ ਮਸ਼ੀਨਾਂ ਵਗੈਰਾ ਲੱਦੀਆਂ ਸੀ ਤੇ ਫਿਰ ਰੋਡ ਨੂੰ ਪੱਟਣਾ ਪਿਆ ਨੀਚੋਂ, ਤਾਂ ਉਹ ਜਿਹੜਾ ਕ੍ਰਾਸ ਹੋਇਆ। ਉਹ ਬਹੁਤ ਉਹਨਾਂ ਨੇ ਮਨਜ਼ੂਰੀਆਂ ਲਈਆਂ।
ਬਿਲਕੁਲ, ਸ਼੍ਰੀ ਫਤਿਹਗੜ੍ਹ ਸਾਹਿਬ ਸੰਗਤ ਵੀ ਜਾ ਰਹੀ ਆ, ਤਸਵੀਰਾਂ ਵੀ ਦਿਖਾਵਾਂਗੇ ਕਿ ਸੰਗਤ ਆ ਜਿਹੜੀ ਸ਼੍ਰੀ ਫਤਿਹਗੜ੍ਹ ਸਾਹਿਬ ਇਸ ਰਸਤੇ ਤੋਂ ਜਾਂਦੀ ਆ ਅਤੇ ਜਦੋਂ ਵਾਪਸੀ ਤੇ ਆਉਣਾ ਫੇਰ ਇੱਥੋਂ ਦੀ ਆਉਣਾ।
ਦੇਖੋ ਵੀ ਸਿੱਧਾ ਰੋਡ ਜਾ ਰਿਹਾ, ਤੁਸੀਂ ਜਿਹੜਾ ਹਾਈਵੇ ਆ ਉਹਦੇ ਤੇ ਪੁਲ ਬਣਾਤਾ, ਇਹਨੂੰ ਇੱਧਰ ਮੋੜਨ ਨੂੰ ਇਹ ਕੀ ਜਾਣ ਬੁੱਝ ਕੇ ਵੀ ਲੋਕਾਂ ਦੀਆਂ ਜਿਹੜੀਆਂ ਜ਼ਿੰਦਗੀਆਂ ਨਾਲ ਖੇਡਿਆ ਜਾ ਸਕੇ? ਬਕਾਇਦਾ ਨਕਸ਼ਾ ਲੱਗਾ ਹੋਣਾ ਚਾਹੀਦਾ ਕਿ ਇਹ ਪੁਲ ਐਵੇਂ ਆ ਤੇ ਇਹਦੀ ਇੰਨੀ ਲੰਬਾਈ ਆ ਤੇ ਅੱਗੇ ਇੱਥੇ ਕੋਈ ਕਿਸੇ ਤਰ੍ਹਾਂ ਦੀ ਨਾ ਸਹੂਲਤ ਹੈ, ਨਾ ਐਂਬੂਲੈਂਸ ਹੈ, ਨਾ ਕਿਸੇ ਤਰ੍ਹਾਂ ਦਾ ਕੋਈ ਨਕਸ਼ਾ ਲਾਇਆ। ਇਹ ਮੈਂ ਸਮਝਦਾ ਕਿ ਬਿਲਕੁਲ ਲੋਕਾਂ ਨਾਲ ਸਰਾਸਰ ਧੋਖਾ।
ਸਰਕਾਰ ਮੁਰਦਾਬਾਦ, ਟੋਲ ਪਲਾਜ਼ੇ ਦੀਆਂ ਕੀਤੀਆਂ ਗਲਤੀਆਂ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
Punjabi lok channel ਤੇ ਤੁਹਾਡਾ ਸਵਾਗਤ ਹੈ। ਮੈਂ ਅਮਨਦੀਪ ਸਿੰਘ ਮਾਝਾ ਚੰਡੀਗੜ੍ਹ ਬਠਿੰਡਾ ਨੈਸ਼ਨਲ ਹਾਈਵੇ ਤੇ ਮੌਜੂਦ ਹਾਂ, ਜਿੱਥੇ ਤਸਵੀਰਾਂ ਤੁਹਾਨੂੰ ਸਿੱਧੀਆਂ ਦਿਖਾਵਾਂਗੇ ਕਿ ਕਾਲਾ ਝਾੜ ਟੋਲ ਪਲਾਜ਼ਾ ਇੱਥੋਂ ਤਕਰੀਬਨ 6-7 ਕਿਲੋਮੀਟਰ, 8 ਕਿਲੋਮੀਟਰ ਹੋਣਾ ਤੇ ਇਸ ਤੋਂ ਅੱਗੇ ਸੰਗਰੂਰ ਨੂੰ ਇਹ ਰੋਡ ਜਾਂਦਾ ਨੈਸ਼ਨਲ ਹਾਈਵੇ। ਇਸ ਤੋਂ ਉੱਪਰ ਤਸਵੀਰਾਂ ਦਿਖਾਉਂਦੇ ਆ ਜਿੱਥੇ ਭਾਰਤਮਾਲਾ ਰੋਡ ਜਾਣੀ ਕਿ ਜੰਮੂ ਕਟੜਾ ਰੋਡ ਆ ਜਿਹੜਾ ਨੈਸ਼ਨਲ ਹਾਈਵੇ ਤਿਆਰ ਹੋ ਰਿਹਾ, ਬ੍ਰਿਜ ਜਿਹਨੇ ਬਹੁਤ ਪੂਰੇ ਦੇਸ਼ ਨੂੰ ਜੋੜਨਾ ਇੱਕ ਦੂਜੇ ਦੇ ਤਾਲਮੇਲ ਨਾਲ, ਅਤੇ ਉਸ ਜਿਹੜਾ ਇਹ ਪੁਲ ਬ੍ਰਿਜ ਬਣਿਆ ਇਧਰੋਂ ਬਠਿੰਡਾ ਚੰਡੀਗੜ੍ਹ ਨੈਸ਼ਨਲ ਹਾਈਵੇ ਆ ਜਿਹੜਾ, ਉਹ ਪੁਲ ਦੇ ਥੱਲੋਂ ਦੀ ਜਿਹੜਾ ਕ੍ਰੋਸਿੰਗ ਬਣਾਈ ਆ ਉਹ ਬਹੁਤ ਗਲਤ ਤਰੀਕੇ ਨਾਲ ਬਣਾਈ। ਬੀਤੀ ਰਾਤ ਇੱਥੇ 4-5 ਗੱਡੀਆਂ ਟਕਰਾਈਆਂ ਨੇ ਕਿਉਂਕਿ ਧੁੰਦ ਪੂਰੇ ਜੋਰਾਂ ਸ਼ੋਰਾਂ ਨਾਲ ਪੈ ਰਹੀ ਆ। ਕਿਉਂ ਟਕਰਾਈਆਂ ਨੇ, ਪਹਿਲਾਂ ਤੁਹਾਨੂੰ ਪੂਰਾ ਕਾਰਨ ਦੱਸਦੇ ਹਾਂ। ਤਸਵੀਰ ਤੁਹਾਨੂੰ ਸਿੱਧੀ ਦਿਖਾਉਂਦੇ ਆ ਕਿ ਦੇਖੋ ਇਸ ਭਾਰਤ ਜੈਮਾਲਾ ਜਿਹੜਾ ਪੁਲ ਆ ਇਹਦੇ ਨੀਚੋਂ ਦੀ ਕੱਟ ਦੇਤਾ ਗੋਲ, ਜਿੱਥੋਂ ਗੱਡੀਆਂ ਘੁੰਮਦੀਆਂ ਨੇ। ਤਸਵੀਰਾਂ ਦੇਖੋ ਕਿ ਗੱਡੀ ਨੂੰ ਟਰਨ ਹੋਣਾ ਪੈਂਦਾ ਲੈਫਟ, ਯਾਨੀ ਕਿ 20-30 ਮੀਟਰ ਲੈਫਟ ਹੋਣਾ ਪੈਂਦਾ, ਪਰ ਜਦੋਂ ਪੂਰੀਆਂ ਧੁੰਦਾਂ ਹੁੰਦੀਆਂ ਨੇ ਉਸ ਤੋਂ ਬਾਅਦ ਲੈਫਟ ਨਹੀਂ ਮਾਰਿਆ ਜਾਂਦਾ ਕਿਉਂਕਿ ਨੈਸ਼ਨਲ ਹਾਈਵੇ ਆ। ਲਗਾਤਾਰ ਹਰੇਕ ਗੱਡੀ ਜੇ ਫੁੱਲ ਧੁੰਦ ਵੀ ਹੁੰਦੀ ਆ ਤਾਂ 50-60 ਤੇ ਹੁੰਦੀ ਆ। ਜਦੋਂ 50-60 ਤੇ ਗੱਡੀ ਹੋਊਗੀ ਤਾਂ ਉਹਨੂੰ ਰੁਕਣ ਦਾ ਟਾਈਮ ਨਹੀਂ ਲੱਗਣਾ। ਜਿਹੜਾ ਸਾਹਮਣੇ ਤਸਵੀਰਾਂ ਦਿਖਾਉਂਦੇ ਆ ਕਿ ਮਿੱਟੀ ਦੇ ਢੇਰ ਲੱਗੇ ਹੋਏ ਨੇ, ਉਹ ਮਿੱਟੀ ਦੇ ਢੇਰਾਂ ਦੇ ਵਿੱਚ ਜਿਹੜੀ ਲਗਾਤਾਰ ਗੱਡੀਆਂ ਧੁੱਸ ਗਈਆਂ, ਜਾਨੀ ਨੁਕਸਾਨ ਤੋਂ ਬਚਾਅ ਹੋਇਆ, ਪਰ ਜਿਹੜੀਆਂ ਗੱਡੀਆਂ ਨੇ ਕਿਤੇ ਨਾ ਕਿਤੇ ਵੱਡਾ ਨੁਕਸਾਨ ਹੋਇਆ, ਗੱਡੀਆਂ ਫੁੱਟ ਚੁੱਕੀਆਂ ਨੇ। ਤਸਵੀਰਾਂ ਤੁਸੀਂ ਪਹਿਲਾਂ ਗੱਡੀਆਂ ਦੇਖੀਆਂ, ਉਸ ਤੋਂ ਬਾਅਦ ਜਿਹੜੀ ਨੈਸ਼ਨਲ ਹਾਈਵੇ ਟੋਲ ਪਲਾਜ਼ੇ ਅਥਾਰਟੀ ਆ ਉਹ ਵੀ ਜਾਗੀ ਆ, ਕਿਤੇ ਨਾ ਕਿਤੇ JCB ਆਈ ਆ, ਜਿਹੜੀ ਡੀ ਬਣੀ ਹੋਈ ਆ ਉਹ ਡੀ ਨੂੰ ਕਿਤੇ ਨਾ ਕਿਤੇ ਹਟਾ ਰਹੇ ਨੇ ਕਿ ਰਾਤ ਨੂੰ ਪਤਾ ਲੱਗ ਸਕੇ। ਜਾਣੀ ਕਿ ਕੁਤਾਹੀ ਵੱਡੀ ਆਰਕੀਟੈਕਟ ਦੀ ਆ, ਨਕਸ਼ਾ ਨਵੀਸ ਦੀ ਵੱਡੀ ਕੁਤਾਹੀ ਆ। ਸੋ ਜਿਹੜੇ ਇਲਾਕੇ ਦੇ ਲੋਕ ਨੇ ਉਹ ਵੀ ਫਿਕਰਮੰਦ ਨੇ, ਪਹਿਲਾਂ ਵੀ ਕਹਿ ਰਹੇ ਸੀ ਕਿ ਜਦੋਂ ਧੁੰਦਾਂ ਪੈਣਗੀਆਂ ਤਾਂ ਵੱਡੇ ਨੁਕਸਾਨ ਇੱਥੇ ਹੋਣਗੇ, ਕਿਉਂਕਿ ਰਾਤ ਨੂੰ ਵੀ ਵੱਡਾ ਨੁਕਸਾਨ ਹੋ ਸਕਦਾ ਜੇ ਧੁੰਦ ਨਾ ਵੀ ਹੋਵੇ। ਗੁਰਪ੍ਰੀਤ ਕੰਦੋਲਾ ਸਾਡੇ ਨਾਲ ਮੌਜੂਦ ਨੇ, ਇੱਥੇ ਆਗੂ ਨੇ, ਨਜ਼ਦੀਕੀ ਪਿੰਡਾਂ ਸ਼ਹਿਰ ਆ ਭਵਾਨੀਗੜ੍ਹ ਇਹਨਾਂ ਦਾ। ਕੰਦੋਲਾ ਜੀ, ਕਿਵੇਂ ਦੇਖਦੇ ਹੋ ਪਿਛਲੇ ਦਿਨੀ 4-5 ਗੱਡੀਆਂ ਦਾ ਵੱਡਾ ਨੁਕਸਾਨ ਹੋਇਆ ਇੱਥੇ, ਕੀ ਲੱਗਦਾ ਇਹ ਕੁਤਾਹੀ ਕਿਸ ਦੀ ਦੇਖ ਰਹੇ ਹੋ ਤੁਸੀਂ?
ਪਹਿਲਾਂ ਧੰਨਵਾਦ ਮਾਝਾ ਸਾਹਿਬ ਤੁਹਾਡਾ, ਤੁਹਾਡੇ ਚੈਨਲ ਦਾ, ਕਿ ਤੁਸੀਂ ਬਹੁਤ ਸੈਂਸਿਟਿਵ ਮੁੱਦਾ ਜਿਹੜਾ ਚੁੱਕਿਆ। ਇੱਥੇ ਬਹੁਤ ਸਾਰੀਆਂ ਜਿਹੜੀਆਂ ਕੀਮਤੀ ਜਾਨਾਂ ਨੇ ਉਹਨਾਂ ਦੇ ਨਾਲ ਜਿਹੜਾ ਸਰਕਾਰ ਵੱਲੋਂ ਪ੍ਰਸ਼ਾਸਨ ਵੱਲੋਂ ਖੇਡਿਆ ਜਾ ਰਿਹਾ, ਕਿਉਂਕਿ ਇਹ ਮੇਨ ਹਾਈਵੇ ਆ, ਡਿਫੈਂਸ ਰੋਡ ਆ। ਬੰਦਾ ਚੰਡੀਗੜ੍ਹੋਂ ਚੱਲਦਾ ਤੇ ਜੇਬ ਦੇ ਵਿੱਚੋਂ ਤਿੰਨ ਜਗ੍ਹਾ ਤੇ ਟੋਲ ਕਟਾ ਕੇ ਬੜੀ ਆਰਾਮ ਨਾਲ ਕਿ ਮੇਨ ਰੋਡ ਆ, ਇਹਦੇ ਤੇ ਮੈਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਉਣੀ, 100 ਦੀ ਸਪੀਡ ਤੇ ਆਉਂਦਾ, ਪਰ ਅੱਗੇ ਆ ਕੇ ਉਹ ਇਸ ਤਰ੍ਹਾਂ ਇੱਥੇ ਖੂਹ 'ਚ ਡਿੱਗ ਜਾਂਦਾ। ਤੁਸੀਂ ਦੇਖੋ ਇਹ ਮੇਨ ਰੋਡ ਆ ਤੇ ਸਾਹਮਣੇ ਇਹ ਹਾਈਵੇ ਬਣਿਆ ਜੰਮੂ ਕਟੜਾ। ਕੀ ਪ੍ਰੋਬਲਮ ਸੀ ਜੇ ਇਹ ਰੋਡ ਨੂੰ ਸਿੱਧਾ ਜਾਣ ਦਿੰਦੇ? ਕੋਈ ਦਿੱਕਤ ਨਹੀਂ ਸੀ, ਕਿਸੇ ਤਰ੍ਹਾਂ ਦੀ ਪਰੇਸ਼ਾਨੀ ਨਹੀਂ ਸੀ। ਪਰ ਇਹ ਆਪਣੇ ਇਹਨਾਂ ਨੇ ਪੈਸੇ ਦਾ ਹੇਰ ਫੇਰ ਕਰਨ ਲਈ, ਪਹਿਲੀ ਗੱਲ ਕਿ ਇੱਥੇ ਦੋ ਸੜਕਾਂ ਨੇ, ਜੇ ਇਹ ਬਣਨਾ ਚਾਹੁੰਦੇ ਤਾਂ ਲਿੰਕ ਰੋਡ ਨੂੰ ਪਿੱਛੋਂ ਸਾਈਨ ਬੋਰਡ ਬਣਦਾ ਕਿ ਤੁਸੀਂ ਲਿੰਕ ਵਾਲੇ ਇੱਧਰ ਉਤਰ ਜਾਓ ਤੇ ਮੇਨ ਹਾਈਵੇ ਵਾਲੇ ਇੱਧਰ ਚਲੋ, ਪਰ ਇਹਨਾਂ ਨੇ ਐਨ ਮੌਕੇ ਤੇ ਲਿਆ ਕੇ ਇਹ ਡੀਆਂ ਬਣਾਤੀਆਂ ਜਿਨ੍ਹਾਂ ਦੀ ਕੋਈ ਲੋੜ ਹੀ ਨਹੀਂ ਸੀ। ਮੈਂ ਸਮਝਦਾ ਕਿ ਸ਼ਰੇਆਮ ਲੋਕਾਂ ਦੇ ਜਿਹੜੇ ਕੀਮਤੀ ਜਾਨਾਂ ਨੇ ਉਹਦੇ ਨਾਲ ਖੇਡ ਰਹੇ ਨੇ ਤੇ ਲੋਕਾਂ ਦੇ ਪੈਸੇ ਨੂੰ ਵੀ ਲੁੱਟ ਰਹੇ ਨੇ। ਉਹ ਵੀ ਮੈਂ ਤੁਹਾਨੂੰ ਦੱਸਦਾ ਕਿ ਇਹ ਰੋਡ ਕਦੋਂ ਸ਼ੁਰੂ ਹੋਇਆ ਤੇ ਇਹਦੀ ਕਿੰਨੀ ਕੀਮਤ ਸੀ ਤੇ ਅੱਜ ਕਿੰਨੇ ਕਰੋੜਾਂ 'ਚ ਜਿਹੜਾ ਲੋਕਾਂ ਦੇ ਵਾਧੂ ਬੋਝ ਆ ਜਿਹੜਾ ਪਾਇਆ ਜਾ ਰਿਹਾ।
ਬਿਲਕੁਲ, ਇਹ ਕਿੰਨਾ ਕਿੰਨਾ ਇਹਦੀ ਜੇ ਆਪਾਂ ਗੱਲਬਾਤ ਕਰੀਏ, ਪਹਿਲਾਂ ਚਰਚਾ 'ਚ ਬਹੁਤ ਰਿਹਾ ਕਿ ਜੰਮੂ ਕਟੜਾ ਜਿਹੜਾ ਰੋਡ ਬਣ ਰਿਹਾ ਜੀ, ਬਹੁਤ ਘੱਟ ਸਮਾਂ ਲੱਗੂ ਦਿੱਲੀ ਪਹੁੰਚਣ ਨੂੰ, ਬਹੁਤ ਘੱਟ ਸਮਾਂ ਲੱਗੂ ਇੱਧਰ ਪਹੁੰਚਣ ਨੂੰ, ਕਿ ਇਹਦੇ ਬਹੁਤ ਫਾਇਦੇ ਹੋਣ ਵਾਲੇ ਨੇ, ਪਰ ਨੀਚੇ ਵਾਲੀਆਂ ਵੱਡੀਆਂ ਸੜਕਾਂ ਨੂੰ ਨੁਕਸਾਨ ਹੋ ਰਿਹਾ ਇਹਦਾ।
ਮਾਝਾ ਸਾਹਿਬ, ਇਹ ਜਿਹੜਾ ਰੋਡ ਹੈ, ਪਹਿਲਾਂ ਤਾਂ ਇਹ ਪੰਜਾਬ ਦੀ ਜਿਹੜੀ ਹਿੱਕ ਆ ਉਹਦੇ ਉੱਪਰ ਦੀ ਕੱਢਿਆ ਗਿਆ, ਇਸ ਦੀ ਪੰਜਾਬ ਦੇ ਲੋਕਾਂ ਨੇ ਕਦੇ ਡਿਮਾਂਡ ਨਹੀਂ ਕਰੀ। ਦੂਸਰਾ ਮੈਂ ਤੁਹਾਨੂੰ ਦੱਸਦਾ ਕਦੋਂ ਇਹ ਰੋਡ ਸ਼ੁਰੂ ਹੋਇਆ। ਇਹ ਜੰਮੂ ਤੋਂ ਕਟੜਾ ਰੋਡ 670 ਕਿਲੋਮੀਟਰ ਦੀ ਲੰਬਾਈ ਸੀ ਤੇ ਇਹ 25,000 ਕਰੋੜ ਰੁਪਏ ਦਾ ਪ੍ਰੋਜੈਕਟ ਭਾਰਤ ਸਰਕਾਰ ਨੇ ਇਹਨੂੰ ਅਨਾਉਂਸ ਕੀਤਾ ਸੀ। ਨਿਤਿਨ ਗਡਕਰੀ ਜੀ ਨੇ ਸਪੈਸ਼ਲ ਅਨਾਉਂਸ ਕੀਤਾ ਸੀ ਕਿ ਇਹ ਤੇ 25,000 ਕਰੋੜ ਰੁਪਈਆ ਲਾਗਤ ਆਊਗੀ ਤੇ 2 ਸਾਲਾਂ ਦੇ ਵਿੱਚ ਇਹ ਅਸੀਂ ਰੋਡ ਆ ਜਿਹੜਾ ਚਾਲੂ ਕਰ ਦਾਂਗੇ। ਉਸ ਤੋਂ ਬਾਅਦ ਆਪਣੇ ਜਿਹੜੇ ਪੈਸੇ ਆ ਉਹ ਬਣਾਉਣ ਦੇ ਚੱਕਰ 'ਚ ਠੇਕੇਦਾਰਾਂ ਨਾਲ ਮਿਲੀ ਭੁਗਤ ਕਰਕੇ ਬਹੁਤ ਸਾਰੇ ਜਿਹੜੇ ਕਿਸਾਨ ਸੀ ਉਹਨਾਂ ਦੇ ਪੈਸੇ ਰੋਕੇ ਗਏ, ਉਹਨਾਂ ਨੂੰ ਜ਼ਮੀਨਾਂ ਦੇ ਪੈਸੇ ਨਹੀਂ ਦਿੱਤੇ ਗਏ ਤੇ ਇਸ ਲਈ ਇਹ ਪ੍ਰੋਜੈਕਟ ਲੇਟ ਹੋਇਆ। ਤੇ ਲੇਟ ਹੋਣ ਕਾਰਨ, ਸਿਰਫ 1 ਸਾਲ ਲੇਟ ਹੋਣ ਕਾਰਨ 25,000 ਤੋਂ ਵਧਾ ਕੇ ਇਹਨਾਂ ਨੇ ਇਹਦੀ ਕੋਸਟ ਆ ਜਿਹੜੀ 35,000 ਤੋਂ 40,000 ਕਰੋੜ ਕਰਤੀ। ਉਹ ਵੀ ਜਿਹੜਾ ਸੜਕ ਮੰਤਰੀ ਆ ਗਡਕਰੀ ਸਾਹਿਬ, ਉਹ ਖੁਦ ਕਹਿ ਰਹੇ ਆ ਕਿ ਇਹ ਪ੍ਰੋਜੈਕਟ ਆ ਜਿਹੜਾ ਲੇਟ ਹੋ ਗਿਆ, ਠੇਕੇਦਾਰਾਂ ਦਾ ਨੁਕਸਾਨ ਹੋ ਗਿਆ। ਮੈਂ ਪੁੱਛਣਾ ਚਾਹੁੰਦਾ, ਠੇਕੇਦਾਰਾਂ ਨੇ ਕਰਿਆ ਕੀ ਹੈ ਜੀ? ਆਹ ਕੁਝ ਕਰਿਆ ਠੇਕੇਦਾਰਾਂ ਨੇ ਜਿਹੜਾ ਲੋਕਾਂ ਦੀਆਂ ਜਾਨਾਂ ਨਾਲ ਖੇਡ ਰਿਹਾ ਹੈ? ਇੱਥੇ ਇੱਕ ਮੇਨ ਡਿਫੈਂਸ ਰੋਡ ਆ, ਇੱਥੇ ਕਿਸੇ ਵੀ ਵੇਲੇ ਕੋਈ, ਕਿਉਂਕਿ ਬਾਰਡਰ ਸਟੇਟ ਆ ਪੰਜਾਬ, ਜੰਗ ਲੱਗ ਸਕਦੀ ਆ, ਮਿਲਟਰੀ ਨੂੰ ਕਿਸੇ ਵੀ ਵੇਲੇ ਫੌਰੀ ਤੌਰ ਤੇ ਜਾਣਾ ਪੈ ਸਕਦਾ, ਤੇ ਉਹ ਧੁੰਦ 'ਚ ਐਵੇਂ ਜਾਊਗੀ ਮਿਲਟਰੀ?
ਕੰਧੋਲਾ ਸਾਹਿਬ, ਜਿਵੇਂ ਪਹਿਲਾਂ ਤੁਸੀਂ ਜ਼ਿਕਰ ਕੀਤਾ, ਉਹ ਜਿੱਥੇ ਢੇਰੀਆਂ ਲੱਗੀਆਂ ਹੋਈਆਂ ਨੇ, ਜਾਣੀ ਕਿ ਇਹ ਪਿੱਲਰਾਂ ਦੇ ਵਿੱਚ ਦੀ ਸਿੱਧਾ ਵੀ ਕੱਢ ਸਕਦੇ ਤੇ ਇਹ ਰੋਡ ਨੂੰ, ਜਿਹੜਾ ਇੱਧਰ ਸਾਈਡ ਕਰਨ ਦੀ ਜ਼ਰੂਰਤ ਕੀ ਪਈ ਹੈ ਇਸ ਨੂੰ?
ਮੈਂ ਤਾਂ ਇਸ ਗੱਲੋਂ ਹੈਰਾਨ ਆ ਜੀ ਕਿ ਇਹਨਾਂ ਲਵੇ ਕਿਹੜੀ ਡਰਾਇੰਗ ਆ, ਇੰਨਾ ਵੱਡਾ ਰੋਡ ਹੈ ਇਹ, ਕਿਹਨੇ ਇਹਨਾਂ ਨੂੰ ਇਹ ਰਾਇ ਦਿੱਤੀ? ਪਹਿਲਾਂ ਤਾਂ ਮਾਝਾ ਸਾਹਿਬ ਤੁਸੀਂ ਹੈਰਾਨ ਹੋਵੋਗੇ ਕਿ ਇਹ ਜਿਹੜਾ ਪੁਲ ਆ ਉਹ ਨੀਵਾਂ ਬਣਾਤਾ। ਇੱਥੇ ਇੱਕ ਪਿੱਛੋਂ ਕੋਈ ਮਿਲਟਰੀ ਦੀ ਸਮਾਨ ਸੀ ਤੇ ਉਹ 3 ਦਿਨ ਉੱਥੇ ਖੜੇ ਰਹੇ, ਉਹ ਅੱਗੇ ਨਹੀਂ ਜਾ ਸਕਦਾ ਸੀ ਕਿਉਂਕਿ ਉਹਦੀ ਉਚਾਈ ਬਹੁਤ ਸੀ, ਉਹਦੇ ਉੱਪਰ ਮਸ਼ੀਨਾਂ ਵਗੈਰਾ ਲੱਦੀਆਂ ਸੀ ਤੇ ਫਿਰ ਰੋਡ ਨੂੰ ਪੱਟਣਾ ਪਿਆ ਨੀਚੋਂ, ਤਾਂ ਉਹ ਜਿਹੜਾ ਕ੍ਰਾਸ ਹੋਇਆ। ਉਹ ਬਹੁਤ ਉਹਨਾਂ ਨੇ ਮਨਜ਼ੂਰੀਆਂ ਲਈਆਂ। ਤੇ ਹੁਣ ਤੁਸੀਂ ਦੇਖੋ ਵੀ ਸਿੱਧਾ ਰੋਡ ਜਾ ਰਿਹਾ, ਤੁਸੀਂ ਜਿਹੜਾ ਹਾਈਵੇ ਆ ਉਹਦੇ ਤੇ ਪੁਲ ਬਣਾਤਾ, ਇਹਨੂੰ ਇੱਧਰ ਮੋੜਨ ਨੂੰ ਇਹ ਕੀ ਜਾਣ ਬੁੱਝ ਕੇ ਵੀ ਲੋਕਾਂ ਦੀਆਂ ਜਿਹੜੀਆਂ ਜ਼ਿੰਦਗੀਆਂ ਨਾਲ ਖੇਡਿਆ ਜਾ ਸਕੇ? ਇਹ ਬਿਲਕੁਲ ਜਿਹੜਾ ਇਹਦਾ ਹਾਈਵੇ ਆ ਉਹਦੇ ਨਿਯਮਾਂ ਦੀ ਬਿਲਕੁਲ ਉਲੰਘਣਾ ਹੈ। ਇਹ ਇੱਥੇ ਰੋਜ਼ ਹੀ ਬਹੁਤ ਹਾਦਸੇ ਵਾਪਰ ਰਹੇ ਕਿਉਂਕਿ ਲੋਕ ਆਰਾਮ ਨਾਲ ਹਾਈਵੇ ਸਮਝ ਕੇ ਜਾਂਦੇ ਆ। ਸਵੇਰ ਵੇਲੇ ਧੁੰਦ 'ਚ ਬਹੁਤ ਸਾਰੀਆਂ ਇੱਥੇ ਗੱਡੀਆਂ ਪਲਟਦੀਆਂ ਨੇ। ਅੱਗੇ ਹੁਣ ਧੁੰਦ ਦਾ ਮੌਸਮ ਆ, ਬੱਚੇ ਸਕੂਲ ਜਾਂਦੇ ਆ, ਇੱਥੇ ਨੇੜੇ ਪਿੰਡਾਂ ਦੇ ਰਾਹਗੀਰ ਵੀ ਇਸ ਗੱਲੋਂ ਬਹੁਤ ਪਰੇਸ਼ਾਨ ਹੁੰਦੇ ਆ। ਸੋ ਮੈਂ ਸਮਝਦਾ ਕਿ ਸ਼ਰੇਆਮ ਲੋਕਾਂ ਦੇ ਪੈਸੇ ਦੀ ਲੁੱਟ ਆ ਤੇ ਲੋਕਾਂ ਦੀਆਂ ਜ਼ਿੰਦਗੀਆਂ ਨਾਲ ਖਿਲਵਾੜ ਆ।
ਬਿਲਕੁਲ ਕੰਧੋਲਾ ਜੀ, ਇੱਕ ਥਾਰ ਗੱਡੀ ਬਿਲਕੁਲ ਟੱਪੀ, ਬੁਰੇ ਹਾਲਾਤ ਹੋ ਗਏ। ਇੱਕ ਸਿਆਜ ਗੱਡੀ ਮਰੂਤੀ ਸੁਜ਼ੂਕੀ, ਉਹਦੇ ਹਾਲਾਤ ਬਹੁਤ ਮਾੜੇ ਸੀ, ਉਹ ਤਾਂ ਜਾਨੀ ਨੁਕਸਾਨ ਤੋਂ ਬਚਾਅ ਹੋਇਆ, ਨਹੀਂ ਜਾਨੀ ਨੁਕਸਾਨ ਵੀ ਹੋ ਸਕਦਾ ਸੀ ਜੇ ਕੁਤਾਹੀ ਥੋੜੀ ਬਹੁਤੀ ਹੋਰ ਹੋ ਜਾਂਦੀ।
ਉਹ ਉਹਨਾਂ ਦੀ ਵਧੀ ਹੋਈ ਸੀ ਮਾਝਾ ਸਾਹਿਬ, ਇੱਕ ਦੇ ਉਹ ਏਅਰ ਬੈਗ ਖੁੱਲ ਗਏ ਤਾਂ ਉਹ ਬੰਦਿਆਂ ਦੀ ਜਿਹੜੀ ਜਾਨ ਬਚ ਗਈ। ਉਹ ਦੂਸਰੇ ਬੈ ਸੀ, ਉਹ ਕੋਈ ਗੱਡੀ ਮੂਹਰੋਂ ਤਕੜੀ ਸੀ, ਉਹਦੀ ਜਾਨ ਬਚ ਗਈ। ਇੱਕ ਵੱਡਾ ਟਰਾਲਾ ਸੀ, ਤੇ ਉਹ ਟਰਾਲਾ ਆਰਾਮ ਨਾਲ ਆ ਰਿਹਾ, ਜਿਹਦੇ ਵਿੱਚ ਐ ਲਾ ਲਓ ਵੀ ਤੁਸੀਂ ਟਨਾਂ ਦੇ ਹਿਸਾਬ ਨਾਲ ਵਜਨ ਆ, ਉਹ ਇੱਕਦਮ ਆ ਕੇ ਤੁਸੀਂ ਦੱਸੋ ਵੀ ਕਿਵੇਂ ਰੁਕੂਗਾ ਜੀ? ਉਹ ਹਾਈਵੇ ਆ, ਇਹਨੂੰ ਸਿੱਧਾ ਮੰਨ ਕੇ ਜਾਊਗਾ, ਪਰ ਉਹ ਉੱਥੇ ਜਾ ਵੜਿਆ ਮਿੱਟੀ ਤੇ, ਤੇ ਉਹਦੇ ਪਿੱਛੇ ਬਹੁਤ ਗੱਡੀਆਂ ਜਿਹੜੀਆਂ ਵੱਜਦੀਆਂ ਵੱਜਦੀਆਂ ਬਚੀਆਂ। ਇਹੋ ਜਿਹਾ ਸਮਾਂ ਸੀ ਸਵੇਰ ਦਾ, ਉਹ ਕੋਈ ਸਕੂਲ ਨਾਲ ਭਰੀ ਹੋਈ ਬੱਚਿਆਂ ਦੀ ਬੱਸ ਵੀ ਹੋ ਸਕਦੀ ਸੀ।
ਸ਼੍ਰੀ ਫਤਿਹਗੜ੍ਹ ਸਾਹਿਬ ਸੰਗਤ ਵੀ ਜਾ ਰਹੀ ਆ, ਤਸਵੀਰਾਂ ਵੀ ਦਿਖਾਵਾਂਗੇ ਕਿ ਸੰਗਤ ਆ ਜਿਹੜੀ ਸ਼੍ਰੀ ਫਤਿਹਗੜ੍ਹ ਸਾਹਿਬ ਇਸ ਰਸਤੇ ਤੋਂ ਜਾਂਦੀ ਆ ਅਤੇ ਜਦੋਂ ਵਾਪਸੀ ਤੇ ਆਉਣਾ ਫੇਰ ਇੱਥੋਂ ਦੀ ਆਉਣਾ। ਜੇ ਫੁੱਲ ਧੁੰਦ ਹੋਊਗੀ, ਬਹੁਤ ਜ਼ਿਆਦਾ ਧੁੰਦ ਹੋਊ, ਤਾਂ ਵੱਡਾ ਹਾਦਸਾ ਵੀ ਵਾਪਰ ਸਕਦਾ ਇੱਥੇ।
ਸਭ ਨਾਲੋਂ ਵੱਧ ਚੱਲਣ ਵਾਲਾ ਇਹ ਰੋਡ ਆ, ਚੰਡੀਗੜ੍ਹ ਟੂ ਬਠਿੰਡਾ ਜਿਹੜਾ ਇਹ ਰੋਡ ਆ, ਸਭ ਨਾਲੋਂ ਵੱਧ ਚੱਲਣ ਵਾਲਾ ਹੈ। ਹੁਣ ਛੋਟੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਸਾਰੇ ਪੰਜਾਬ ਚੋਂ ਜਿਹੜੀ ਜਨਤਾ ਬਠਿੰਡੇ ਤੋਂ, ਬੁਢਲਾਡੇ ਤੋਂ, ਪਿੱਛੋਂ ਹਰਿਆਣੇ ਤੋਂ, ਸਰਸੇ ਤੋਂ, ਇਧਰੋਂ ਲਹਿਰੇ ਤੋਂ, ਬਰਨਾਲੇ ਤੋਂ, ਪਿੱਛੇ ਮੋਗੇ ਤੋਂ ਇਸ ਰੋਡ ਤੇ ਉਹਨਾਂ ਨੇ ਆਉਣਾ, ਤੇ ਆਉਂਦੇ ਹੋਏ ਤੁਸੀਂ ਦੇਖੋ ਵੀ ਹਜ਼ਾਰਾਂ ਦੀ ਗਿਣਤੀ 'ਚ ਟਰਾਲੀਆਂ ਨੇ ਜਿਹੜੀਆਂ ਇਕੱਠੀਆਂ ਹੁੰਦੀਆਂ ਨੇ ਤੇ ਧੁੰਦ ਦਾ ਮੌਸਮ ਆ। ਤੇ ਇਹ ਕੱਲ ਪਰਸੋਂ ਖਬਰਾਂ ਲੱਗੀਆਂ, ਅੱਜ ਵੀ ਪ੍ਰਸ਼ਾਸਨ ਆ ਜਿਹੜਾ ਮਾੜਾ ਮੋਟਾ ਜਾਗਿਆ। ਅਸੀਂ ਇਹਨੂੰ ਕੋਈ ਜਾਗਣਾ ਨਹੀਂ ਕਹਿੰਦੇ, ਅਸੀਂ ਤਾਂ ਇਹ ਗੱਲ ਦੀ ਬੇਨਤੀ ਵੀ ਕਰਦੇ ਹਾਂ, ਚੇਤਾਵਨੀ ਵੀ ਦਿੰਦੇ ਹਾਂ, ਮੌਕੇ ਦਾ ਜਿਹੜੇ ਡਿਪਟੀ ਕਮਿਸ਼ਨਰ ਸਾਹਿਬ ਨੇ ਉਹ ਇਹ ਸੰਬੰਧਿਤ ਅਧਿਕਾਰੀਆਂ ਨੂੰ ਬੁਲਾਉਣ, ਇਹਨਾਂ ਨੂੰ ਅਲਟੀਮੇਟਮ ਦੇਣ ਕਿ ਇੱਕ ਹਫ਼ਤੇ ਦੇ ਵਿੱਚ ਵਿੱਚ ਇਹ ਜਿਹੜੇ ਰੋਡ ਨੇ ਸਹੀ ਹੋਣੇ ਚਾਹੀਦੇ ਨੇ, ਇਹਨਾਂ ਦੀ ਡਰਾਇੰਗ ਆ ਜਿਹੜੀ ਬਿਲਕੁਲ ਸਹੀ ਹੋਣੀ ਚਾਹੀਦੀ ਆ। ਪਹਿਲੀ ਮੰਗ ਆ ਕਿ ਇਹ ਸਾਨੂੰ ਆਹ ਲੋੜ ਨਹੀਂ ਸਾਨੂੰ ਚੱਕਰ ਪਾਉਣ ਦੀ, ਮੇਨ ਹਾਈਵੇ ਆ, ਇਹਨੂੰ ਮੇਨ ਸਿੱਧਾ ਰਹਿਣ ਦਿੱਤਾ ਜਾਵੇ। ਤੇ
ਇਹ ਤਾਂ ਚੱਕਰ ਐਵੇਂ ਪਾਤੇ ਜਿਵੇਂ ਚੰਡੀਗੜ੍ਹ ਗੋਲ ਚੌਂਕ ਬਣੇ ਹੋਏ ਨੇ ਜਾਂ ਪਟਿਆਲੇ ਗੋਲ ਚੌਂਕ ਬਣੇ ਹੋਏ ਨੇ, ਜਿੱਥੇ ਹੌਲੀ ਹੌਲੀ ਸਪੀਡ ਦੀਆਂ ਗੱਡੀਆਂ ਨੇ, ਦੇਖ ਕੇ ਚੌਂਕ ਚੁੱਕ।
ਇੱਥੇ ਮਾਝਾ ਸਾਹਿਬ ਉਹ ਚੱਲ ਹੀ ਨਹੀਂ ਸਕਦਾ। ਚੰਡੀਗੜ੍ਹ ਜੇ ਬਣੇ ਨੇ, ਉਹਨਾਂ ਨੇ ਪਿੱਛੇ 500 ਮੀਟਰ ਤੇ ਸਪੀਡ ਬ੍ਰੇਕਰ ਲਾਏ ਨੇ, ਉਹਨਾਂ ਨੇ ਪਿੱਛੇ ਡਾਇਰੈਕਸ਼ਨਾਂ ਦਿੱਤੀਆਂ ਨੇ ਕਿ ਭਾਈ ਅੱਗੇ ਚੌਂਕ ਆ। ਤੇ ਇੱਥੇ ਤੁਸੀਂ ਦੱਸੋ ਇੱਕ ਮੇਨ ਹਾਈਵੇ ਆ, ਹਰ ਇੱਕ ਬੰਦੇ ਦਾ ਟਾਈਮ ਪੂਰਾ ਪੂਰਾ ਹੁੰਦਾ, ਬੱਸਾਂ ਦਾ ਟਾਈਮ ਪੂਰਾ ਪੂਰਾ ਹੁੰਦਾ ਕਿ ਮੈਨੇ ਇੱਕ ਇੱਕ ਮਿੰਟ ਦਾ ਫਰਕ ਹੁੰਦਾ ਕਿ ਮੈਂ ਚੰਡੀਗੜ੍ਹ ਪਹੁੰਚਣਾ। ਹਰ ਕੋਈ ਨੌਕਰੀ ਪੇਸ਼ਾ ਵਾਲਾ ਉਹ ਆਪਦੇ ਸਮੇਂ ਮੁਤਾਬਕ ਜਾਂਦਾ। ਇਹ ਲੋਕਾਂ ਦੇ ਸਮੇਂ ਦੀ ਵੀ ਬਰਬਾਦੀ ਆ, ਪੈਸੇ ਦੀ ਵੀ ਬਰਬਾਦੀ ਆ ਤੇ ਉਹਨਾਂ ਦੀਆਂ ਜਾਨਾਂ ਨਾਲ ਵੀ ਖੇਡਿਆ ਜਾ ਰਿਹਾ। ਇਸ ਦੀ ਅਸੀਂ ਸਖਤ ਸ਼ਬਦਾਂ 'ਚ ਨਿੰਦਾ ਕਰਦੇ ਹਾਂ ਤੇ ਭਾਰਤ ਦੇ ਮੰਤਰੀ ਨੂੰ ਵੀ ਕਹਿੰਦੇ ਹਾਂ, ਗਡਕਰੀ ਸਾਹਿਬ ਨੂੰ ਵੀ ਕਹਿੰਦੇ ਹਾਂ ਕਿ ਆਹ ਦੇਖ ਲਓ, ਤੁਸੀਂ ਭਾਰਤ ਦੇ ਲੋਕਾਂ ਦੇ ਭਲੇ ਦੀਆਂ ਗੱਲਾਂ ਕਰਦੇ ਹੋ, ਆਹ ਤੁਹਾਡੇ ਜਿਹੜੇ ਅਫਸਰ ਨੇ ਉਹ ਠੇਕੇਦਾਰਾਂ ਨਾਲ ਲੁੱਟ ਖਸੁੱਟ ਕਰਕੇ ਜਿੱਥੇ ਇਸ 'ਚ ਮਾਲ ਹੈ ਬਹੁਤ ਘਟੀਆ ਵਰਤਿਆ ਗਿਆ, ਉੱਥੇ ਆ ਜਿਹੜੀ ਕੋਈ ਡਰਾਇੰਗ ਆ ਕੋਈ ਬਿਲਕੁਲ ਸਹੀ ਨਹੀਂ ਬਣਾਈ ਗਈ। ਤੇ ਕਿਸੇ ਵੀ ਇਸ ਮੇਨ ਹਾਈਵੇ ਦਾ ਜਿਹੜਾ ਕੰਮ ਆ ਉਹ ਸਭ ਤੋਂ ਪਹਿਲਾਂ ਪੂਰਾ ਕੀਤਾ ਜਾਣਾ ਚਾਹੀਦਾ ਸੀ, ਕਿਉਂਕਿ ਇੱਥੇ ਸਭ ਤੋਂ ਵੱਧ ਟ੍ਰੈਫਿਕ ਆ। ਪਰ ਤੁਸੀਂ ਲਾ ਲਓ ਵੀ ਇੱਥੇ ਉਹਨਾਂ ਦਾ ਕੋਈ ਧਿਆਨ ਨਹੀਂ, ਕੋਈ ਕਿਸੇ ਨੂੰ ਡਰਾਇੰਗ ਨਹੀਂ ਦਿਖਾਈ। ਇੱਥੇ ਬਕਾਇਦਾ ਨਕਸ਼ਾ ਲੱਗਾ ਹੋਣਾ ਚਾਹੀਦਾ ਕਿ ਇਹ ਪੁਲ ਐਵੇਂ ਆ ਤੇ ਇਹਦੀ ਇੰਨੀ ਲੰਬਾਈ ਆ, ਤੇ ਅੱਗੇ ਇੱਥੇ ਕੋਈ ਕਿਸੇ ਤਰ੍ਹਾਂ ਦੀ ਨਾ ਸਹੂਲਤ ਹੈ, ਨਾ ਐਂਬੂਲੈਂਸ ਹੈ, ਨਾ ਕਿਸੇ ਤਰ੍ਹਾਂ ਦਾ ਕੋਈ ਨਕਸ਼ਾ ਲਾਇਆ। ਇਹ ਮੈਂ ਸਮਝਦਾ ਕਿ ਬਿਲਕੁਲ ਲੋਕਾਂ ਨਾਲ ਸਰਾਸਰ ਧੋਖਾ।
ਬਿਲਕੁਲ ਜੀ, ਸੋ ਤਸਵੀਰਾਂ ਤੁਹਾਨੂੰ ਸਿੱਧੀਆਂ ਦਿਖਾਈਆਂ ਨੇ। ਹਰੀ ਸਿੰਘ ਫੱਗੂ ਵਾਲਾ ਮੌਜੂਦ ਨੇ, ਨੇੜੇ ਪਿੰਡ ਆ, ਜੋ ਪਹਿਲਾਂ ਵੀ ਚਿੰਤਾ ਜ਼ਾਹਿਰ ਕਰ ਰਹੇ ਸੀ ਕਿ ਨੁਕਸਾਨ ਹੋਵੇਗਾ ਜਿਵੇਂ ਦਾ ਨਕਸ਼ਾ ਬਣਿਆ, ਕਿਉਂਕਿ ਨਕਸ਼ਾ ਬਹੁਤ ਗਲਤ ਬਣਿਆ। ਤਸਵੀਰਾਂ ਹੁਣ ਵੀ ਤੁਹਾਨੂੰ ਦਿਖਾਉਂਦੇ ਆ ਕਿ ਧੁੰਦ ਦੇ ਵਿੱਚ ਕਿਸ ਤਰੀਕੇ ਨਾਲ ਗੱਡੀਆਂ ਮੁੜਨਗੀਆਂ। ਹੁਣ ਤਾਂ ਦਿਖਾਈ ਦੇ ਰਿਹਾ ਜੇਸੀਬੀ ਹਾਲਾਂਕਿ ਲੱਗੀ ਹੋਈ ਆ, ਪ੍ਰਸ਼ਾਸਨ ਜਾਗਿਆ, ਕੁਝ ਪਰਸੈਂਟ ਜਿਹੜੇ ਠੇਕੇਦਾਰ ਨੇ ਪਹੁੰਚੇ ਨੇ ਕਿ ਹੱਲ ਕਰੀਏ, ਨਹੀਂ ਹਰ ਰੋਜ਼ ਐਕਸੀਡੈਂਟ ਹੋਣਗੇ। ਹਰੀ ਸਿੰਘ ਫੱਗੂਵਾਲ ਮੌਜੂਦ ਨੇ। ਫੱਗੂਵਾਲ ਸਾਹਿਬ, ਕਿਵੇਂ ਦੇਖਦੇ ਹੋ? ਜੇ ਮੈਨੂੰ ਐ ਲੱਗਦਾ ਤੁਹਾਨੂੰ ਕਹਿੰਦੇ ਵੀ ਨਕਸ਼ਾ ਬਣਾਉਣਾ ਇੱਥੇ ਦਾ, ਤੁਸੀਂ ਵੀ ਦੇਖਦੇ ਵੀ ਬਹੁਤ ਤੇਜ਼ ਗੱਡੀਆਂ ਲੰਘਣਗੀਆਂ, ਵੀ ਬਲ ਨਹੀਂ ਪਾਉਣਾ ਰੋਡ 'ਚ, ਸਿੱਧਾ ਨਕਸ਼ਾ ਤਾਂ ਤੁਸੀਂ ਵੀ ਬਣਾ ਦਿੰਦੇ। ਇਹ ਕਿੱਡੇ ਕਿੱਡੇ ਨਕਸ਼ਾ ਨਵੀਸਾਂ ਨੇ ਕਿਵੇਂ ਦਾ ਨਕਸ਼ਾ ਬਣਾਤਾ ਜੀ?
ਮਾਝਾ ਸਾਹਿਬ, ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮੈਂ ਬੇਨਤੀ ਕਰਦਾ ਕਿ ਤੁਸੀਂ ਵੀ ਦੇਖਦੇ ਹੋ ਕਿ ਪੁਲ ਜਿਹੜਾ ਸਾਹਮਣੇ ਬਿਲਕੁਲ ਦਿਖ ਰਿਹਾ ਹੈ, ਜੇਕਰ ਇਹ ਪੁਲ ਦੇ ਵਿੱਚ ਅੱਜ ਵੀ ਸਿੱਧੀ ਸੜਕ ਬਣਾਈ ਜਾਵੇ, ਮੈਨੂੰ ਲੱਗਦਾ ਵੀ ਕਿਸੇ ਗੱਡੀ ਨੂੰ ਕੋਈ ਦਿੱਕਤ ਨਹੀਂ ਆ ਰਹੀ। ਪਰ ਜਿਹੜੀ ਇਹ ਨਕਸ਼ਾ ਬਣਾਇਆ ਗਿਆ ਗੋਲਾਈ ਦੇ, ਜਿਹਦੇ ਜਦੋਂ ਗੱਡੀਆਂ ਘੁੰਮ ਕੇ ਜਾਂਦੀਆਂ ਤਾਂ ਆਟੋਮੈਟਿਕਲੀ ਸਿੱਧੀਆਂ ਗੱਡੀਆਂ ਉੱਪਰ ਚੜ੍ਹ ਕੇ ਲਗਾਤਾਰ 15 ਦਿਨਾਂ ਤੋਂ ਡੇਲੀ 2 ਤੇ 4 ਐਕਸੀਡੈਂਟ ਹੋ ਰਹੇ ਨੇ, ਕਿਉਂਕਿ ਅੱਜ ਸਭਾ ਦੇ ਦਿਨ ਚੱਲ ਰਹੇ ਨੇ। ਛੋਟੇ ਸਾਹਿਬਜ਼ਾਦਿਆਂ ਦੇ, ਮਾਤਾ ਗੁਜਰੀ ਜੀ ਦੇ ਸਾਰੇ ਸਾਡਾ ਪੂਰਾ ਪੰਜਾਬ ਉੱਥੇ ਨਤਮਸਤਕ ਹੋਣ ਜਾ ਰਿਹਾ ਹੈ। ਇੰਨਾ ਰਸ਼ ਚੱਲਦਾ ਕਿ ਮੇਰਾ ਪਿੰਡ ਮਾਝਾ ਸਾਹਿਬ ਇੱਥੋਂ 600 ਮੀਟਰ ਤੇ ਪਿੰਡ ਹੈ, ਨਾਲ 400 ਮੀਟਰ ਤੇ ਰੋਸ਼ਨ ਵਾਲਾ ਹੈ। ਰੋਸ਼ਨ ਵਾਲਾ, ਫੱਗੂ ਵਾਲਾ, ਰਾਮਪੁਰਾ ਸਾਡੇ ਸਕੂਲ ਦੇ ਵਿੱਚ ਬੱਚੇ ਜਿਹੜੇ ਪੜ੍ਹਨ ਜਾ ਰਹੇ ਨੇ, ਉਹ ਇਸ ਤਰੀਕੇ ਨਾਲ ਗੱਡੀਆਂ ਸਪੀਡ ਨਾਲ ਜਾ ਰਹੀਆਂ ਨੇ ਕਿ ਜੇਕਰ ਗੱਡੀ ਦੇ ਬ੍ਰੇਕ ਵੀ ਮਾਰੇ ਜਾਣ ਤਾਂ ਮੈਂ ਕਹਿੰਦਾ ਫੇਰ ਵੀ ਉਹ ਗੱਡੀ ਰੁਕ ਨਹੀਂ ਸਕਦੀ। 3 ਦਿਨ ਪਹਿਲਾਂ ਇੰਨੀ ਸਪੀਡ ਨਾਲ ਗੱਡੀ ਆਏ, ਮੇਰੇ ਨਗਰ ਦਾ ਮਜਮੀਏ ਦਾ ਕੱਲੀ ਲੜਕਾ ਸੀ ਜਿਹਦੇ ਨੂੰ ਗੱਡੀ ਮਾਰ ਕੇ ਚਲੀ ਗਈ ਤੇ ਸਾਨੂੰ ਪਤਾ ਨਹੀਂ ਲੱਗਿਆ ਕਿ ਕਿਹੜੀ ਗੱਡੀ ਨੇ ਐਕਸੀਡੈਂਟ ਕਰਤਾ। ਪਰਸੋਂ ਮੈਂ ਇੱਥੇ ਆਇਆ, ਪਰਸੋਂ ਟਰੱਕ 'ਚ ਗੱਡੀ ਲੱਗੀ, ਅੱਜ ਸਵੇਰੇ ਆਇਆ, ਦੋ ਕਾਰਾਂ ਟਕਰਾਈਆਂ ਖੜੀਆਂ ਸੀ। ਮੇਰੀ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਮੈਂ ਇਹ ਕਰਦਾ ਕਿ ਇੱਥੋਂ 600 ਮੀਟਰ ਮੇਰਾ ਪਿੰਡ ਹੈ, ਆਹ ਰੋਡ ਤੋਂ ਅਗਲੇ ਇੱਕ ਰੋਡ ਹੋਰ ਆ ਰਿਹਾ ਜਿੱਥੇ ਬਣਿਆ ਹੋਇਆ ਪੁਲ, ਉੱਥੇ ਤੱਕ ਘੱਟੋ ਘੱਟ ਸਪੀਡ ਬ੍ਰੇਕਰ ਲੱਗਣ ਤੇ ਗੱਡੀਆਂ ਜਿਹੜੀਆਂ ਸਲੋ ਆਉਣ। ਆਹ ਜਿਹੜਾ ਤੁਹਾਡੇ ਮਾਧਿਅਮ ਰਾਹੀਂ ਆਹ ਲਾਈਟਾਂ ਹੁਣ ਲੱਗੀਆਂ ਨੇ, ਲਾਈਟਾਂ ਲੱਗੀਆਂ ਨੇ, ਇਹਦੇ ਉੱਤੇ ਮਾੜੇ ਇਸ਼ਾਰੇ ਕੀਤੇ ਨੇ, ਸਾਈਨ ਬੋਰਡ ਲੱਗਣ, ਕਿਉਂਕਿ ਪੂਰੇ ਪੰਜਾਬ ਨਹੀਂ ਬਲਕਿ ਪੂਰੀ ਸਟੇਟ ਦੇ ਨਹੀਂ, ਪੂਰੇ ਭਾਰਤ ਦੇ ਲੋਕ ਇੱਥੋਂ ਸ੍ਰੀ ਹਰਿਮੰਦਰ ਸਾਹਿਬ ਦਰਸ਼ਨ ਕਰਨ ਜਾ ਰਹੇ ਨੇ। ਇਹ ਰੋਡ ਦੀ ਬਹੁਤ ਵੱਡੀ ਅਹਿਮੀਅਤ ਹੈ। ਮੇਰੀ ਤੁਹਾਡੇ ਮਾਧਿਅਮ ਰਾਹੀਂ ਇਹੀ ਬੇਨਤੀ ਹੈ, ਗਡਕਰੀ ਸਾਹਿਬ ਨੂੰ ਬੇਨਤੀ ਕਰਦਾ, ਖਾਸ ਕਰਕੇ ਸਾਡੇ ਡਿਪਟੀ ਕਮਿਸ਼ਨਰ ਨੂੰ ਬੇਨਤੀ ਕਰਦਾ ਕਿ ਤੁਸੀਂ ਘੱਟੋ ਘੱਟ ਰੋਜ਼ ਇੱਥੋਂ ਦੀ ਲੰਘਦੇ ਹੋ, ਰੋਜ਼ ਦੇਖਦੇ ਹੋ ਵੀ ਕਿੰਨੀਆਂ ਮੌਤਾਂ ਹੁੰਦੀਆਂ ਨੇ। ਪ੍ਰਸ਼ਾਸਨ ਨੂੰ ਬੁਲਾ ਕੇ ਪ੍ਰਸ਼ਾਸਨ ਦੇ ਅਧਿਕਾਰੀਆਂ ਦੀ ਡਿਊਟੀ ਲੱਗੇ, ਜਿਵੇਂ ਉਹ ਤੁਹਾਡੇ ਸਾਹਮਣੇ ਆ ਹੁਣ 10 ਫੁੱਟ ਦਾ ਰਸਤਾ ਖੋਲ੍ਹਿਆ, ਤਾਂ ਘੱਟੋ ਘੱਟ 10 ਫੁੱਟ ਨਾਲ ਕੁਛ ਨਾ ਕੁਛ ਰਾਹਤ ਜਿਹੜੀਆਂ ਜਾਨਾਂ ਬਚ ਤਾਂ ਜਾਣਗੀਆਂ। ਇਸ ਲਈ ਮੈਂ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰਦਾ ਸਮੁੱਚੀ ਪੰਜਾਬ ਸਰਕਾਰ ਨੂੰ, ਸੈਂਟਰ ਸਰਕਾਰ ਨੂੰ, ਜਿੱਥੇ 3500 ਕਰੋੜ ਰੁਪਈਆ ਇਹ ਲਾਇਆ, ਇਹ 'ਤੇ ਜਿਹੜਾ 10-20 ਲੱਖ ਰੁਪਈਆ ਲੱਗਦਾ, ਇਹ ਚੌਂਕ ਨੂੰ ਚੰਗੇ ਤਰੀਕੇ ਨਾਲ ਬਣਾਓ ਤਾਂ ਜੋ ਸਾਡੇ ਜਿਹੜੀਆਂ ਇਲਾਕੇ ਦੀਆਂ ਨੇ, ਸਾਡੇ ਬੱਚਿਆਂ ਦੀਆਂ, ਸਾਰਿਆਂ ਦੀਆਂ ਸਾਰੀਆਂ ਜਾਨਾਂ ਬਚ ਸਕਣ।
ਬਿਲਕੁਲ ਫੱਗੂਵਾਲ ਸਾਹਿਬ, ਇੱਕ ਹੋਰ ਚੀਜ਼ ਆਪਾਂ ਦੇਖਦੇ ਹਾਂ, ਤੁਹਾਡਾ 600 ਮੀਟਰ ਦੇ ਲਾਗੇ ਪਿੰਡ ਆ, ਤੁਹਾਨੂੰ ਤਾਂ ਪਤਾ ਕਿ ਇੱਥੇ ਬਾਲਾ, ਜੇ ਧੁੰਦ ਹੋਊ, ਰਾਤ ਹੋਊਗੀ, ਤੁਸੀਂ ਇੱਥੇ ਬ੍ਰੇਕ ਲਾਵੋਗੇ, ਸਲੋ ਲੰਘੋਗੇ ਕਿ ਇੱਧਰ ਨੂੰ ਮੁੜਨਾ ਇੱਥੇ ਬਾਲਾ। ਪਰ ਜਿਹੜੇ ਚੰਡੀਗੜ੍ਹ ਤੋਂ ਚੱਲੇ ਨੇ, ਜਿਹੜੇ ਬਠਿੰਡੇ ਤੋਂ ਚੱਲੇ ਨੇ, ਸਿੱਧਾ ਜਾਣਾ, ਉਹਨਾਂ ਨੂੰ ਕੀ ਪਤਾ? ਉਹਨਾਂ ਨੂੰ ਤਾਂ ਐ ਵੀ ਨੈਸ਼ਨਲ ਹਾਈਵੇ ਤੇ ਜਾ ਰਹੇ ਆ, ਸਪੀਡ ਆਪਾਂ 80 ਤੋਂ ਤਾਂ ਘਟਾਓ ਨਾ, ਕੋਈ ਚੱਕਰ ਨਹੀਂ, ਤਾਂ ਸਿੱਧਾ ਰੋਡ ਆ, ਉਹ ਤਾਂ ਇਹੀ ਸਮਝਦੇ ਹੋਣਗੇ।
ਮਾਝਾ ਸਾਹਿਬ, ਪਿੱਛੋਂ ਲੈ ਕੇ ਚੰਡੀਗੜ੍ਹ ਤੋਂ 3 ਟੋਲ ਟੈਕਸ ਆਉਂਦੇ ਨੇ, ਗੱਡੀਆਂ ਉੱਥੇ ਰੁਕਦੀਆਂ ਨੇ, ਸਾਫ਼ ਸਿੱਧੀਆਂ ਆ ਰਹੀਆਂ ਨੇ। ਜਦੋਂ ਫੱਗੂਵਾਲ ਦੇ ਪੁਲ ਤੋਂ ਗੱਡੀ ਕ੍ਰਾਸ ਕਰਦੀ ਹੈ, ਜਿਹੜੀ ਗੱਡੀ 80 ਤੇ 90 ਦੀ ਸਪੀਡ ਤੇ ਹੈ, ਉਹ ਜਿਸ ਤਰੀਕੇ ਨਾਲ ਇਹਨਾਂ ਨੇ ਕੱਟ ਕੇ, ਉਹ ਤਾਂ ਵੈਸੇ ਪਲਟੇ ਸਕਦੀ ਹੈ। ਲੰਘਣਾ ਤਾਂ ਇੱਕ ਵੱਖਰਾ ਮੈਟਰ, ਉਹ ਪਲਟ ਵੀ ਸਕਦੀ ਹੈ, ਕਿਉਂਕਿ ਕੱਟੇ ਇਹਨਾਂ ਨੇ ਅਰਜੀ ਨਵੀਸ ਨੇ ਜਿਹੜਾ ਇਹ ਨਕਸ਼ਾ ਨਵੀਸ ਨੇ ਬਣਾਇਆ, ਕੱਟੇ ਕਿਸੇ ਤਰੀਕੇ ਨਾਲ ਬਣਾਇਆ ਕਿ ਗੱਡੀ ਸਿੱਧੀ ਲੰਘ ਹੀ ਨਹੀਂ ਸਕਦੀ। ਇਸ ਲਈ ਮੈਂ ਤਾਂ ਇਹੀ ਬੇਨਤੀ ਕਰਦਾ ਵੀ ਚਲੋ ਹੋ ਗਿਆ, ਪਰ ਇਹਦੇ ਵਿੱਚ ਫੇਰ ਵੀ ਸੁਧਾਰ ਕਰਨਾ ਬਣਦਾ। ਇਹਦੀ ਜਿਹੜੀ ਗਲਿਆਈ ਹੈ ਇਹਨੂੰ ਠੀਕ ਕੀਤਾ ਜਾਵੇ ਤੇ ਆਉਣ ਵਾਲੇ ਸਮੇਂ ਜਿਹੜੇ ਨੇ ਇਹ ਐਕਸੀਡੈਂਟ ਘਟ ਜਾਣਗੇ ਜੇ ਸਰਕਾਰ ਨੇ ਧਿਆਨ ਦਿੱਤਾ, ਨਹੀਂ ਤਾਂ ਸਾਡੇ ਇਲਾਕੇ ਦੀਆਂ ਬਹੁਤ ਵੱਡੀਆਂ ਜਾਨਾਂ ਨੇ ਜਿਹੜੀਆਂ ਉਹ ਲਗਾਤਾਰ ਜਾ ਰਹੀਆਂ ਨੇ।
ਬਿਲਕੁਲ, ਹੁਣ ਗੱਡੀਆਂ ਇੱਕ ਰਾਤ 'ਚ 4 ਗੱਡੀਆਂ, ਜਿੱਦੇ ਸੰਘਣੀ ਧੁੰਦ ਸੀ, ਧੁੰਦ ਤਾਂ ਹੁਣ ਹਰ ਰੋਜ਼ ਹੀ ਪੈਣੀ ਆ, ਹੁਣ ਫੇਰ ਸਟਾਰਟ ਹੋ ਗਈ ਜੀ ਪੈਣੀ, ਆਉਣ ਵਾਲੇ ਦਿਨਾਂ 'ਚ ਹੋਰ ਧੁੰਦ ਪੈਣੀ ਆ। ਇਹ ਤਾਂ ਜੇ ਹੁਣ ਫੌਰੀ ਤੌਰ ਤੇ ਨਹੀਂ ਕੀਤਾ ਤਾਂ ਵੱਡਾ ਨੁਕਸਾਨ ਹੋਣਾ ਜੀ।
ਮਾਝਾ ਸਾਹਿਬ ਆ ਜਿਹੜੇ 5 ਦਿਨ ਨੇ, 31 ਤਰੀਕ ਤੱਕ ਸਾਡਾ ਪੂਰਾ ਦਾ ਪੂਰਾ ਪੰਜਾਬ ਫਤਿਹਗੜ੍ਹ ਸਾਹਿਬ ਜਾ ਰਿਹਾ ਹੈ, ਕਿਉਂਕਿ ਮਾਤਾ ਗੁਜਰੀ ਤੇ ਸਾਹਿਬਜ਼ਾਦਿਆਂ ਨੂੰ ਨਤਮਸਤਕ ਹੋਣ ਲਈ ਸਾਰੇ ਪਰਿਵਾਰ ਸਮੇਤ ਜਾ ਰਹੇ ਨੇ, ਕਿਉਂਕਿ ਉੱਥੇ ਸਾਡੀ ਸਰਧਾ ਜੁੜੀ ਹੋਈ ਹੈ। ਪਰ ਜਿਸ ਤਰੀਕੇ ਨਾਲ ਰਾਤ ਨੂੰ ਮਾਝਾ ਸਾਹਿਬ ਤਕਰੀਬਨ 12-1 ਵਜੇ ਜਦੋਂ ਪਿਸ਼ਾਬ ਕਰਨ ਅੱਖ ਖੁੱਲ੍ਹਦੀ ਹੈ ਤਾਂ ਸੜਕ ਤੇ ਘੂੰ ਘੂੰ ਹੁੰਦੀ ਹੈ। ਕਦੇ ਵੀ 10 ਮਿੰਟ ਇਹ ਸੜਕ ਖਾਲੀ ਨਹੀਂ ਹੋ ਸਕਦੀ, ਇੰਨੀ ਸਪੀਡ ਨਾਲ ਗੱਡੀਆਂ ਆਉਂਦੀਆਂ ਨੇ। ਠੀਕ ਹੈ ਗੱਡੀਆਂ ਚੱਲਣ, ਪਰ ਸਰਕਾਰ ਦਾ ਇਹ ਫਰਜ਼ ਬਣਦਾ ਕਿ ਇੱਥੇ ਸਪੀਡ ਬ੍ਰੇਕ ਲੱਗਣ, ਸਾਈਨ ਬੋਰਡ ਲੱਗਣ, ਇੱਥੇ ਕੋਈ ਐਂਬੂਲੈਂਸ ਖੜ੍ਹੀ ਹੋਵੇ, ਤਾਂ ਜੋ ਜਿਹੜੀਆਂ ਐਕਸੀਡੈਂਟ ਦੀਆਂ ਘਟਨਾ ਨੇ ਉਹਨੂੰ ਮੌਕੇ 'ਤੇ ਸਾਂਭ ਕੇ ਬੱਚੇ ਦੀ ਜਾਂ ਨੌਜਵਾਨ ਦੀ ਜਾਨ ਬਚਾਈ ਜਾ ਸਕੇ।
ਬਿਲਕੁਲ ਜੀ, ਸੋ ਇਲਾਕੇ ਦੇ ਲੋਕ ਨੇ ਉਹ ਵੀ ਚਿੰਤਾ 'ਚ ਨੇ ਕਿ ਕਿਸ ਤਰੀਕੇ ਨਾਲ ਇਹਦਾ ਨਕਸ਼ਾ ਬਣਾਇਆ ਗਿਆ, ਕਿਉਂਕਿ ਤਸਵੀਰਾਂ ਲਗਾਤਾਰ ਤੁਸੀਂ ਦੇਖ ਰਹੇ ਹੋ, ਜਿਸ ਜਗ੍ਹਾ ਅਸੀਂ ਖੜੇ ਹਾਂ ਉੱਥੇ ਕਿੰਨਾ ਕੱਟ ਦੇਤਾ, ਜਦ ਕਿ ਨੈਸ਼ਨਲ ਹਾਈਵੇ ਆ, ਇੱਥੇ ਸਪੀਡ ਬ੍ਰੇਕਰ ਕਿਤੇ ਲੱਗਿਆ ਨਹੀਂ ਹੋਇਆ, ਕਿਤੇ ਇਹ ਨਹੀਂ ਲੱਗਿਆ ਹੋਇਆ ਕਿ ਅੱਗੇ ਕੱਟ ਆ ਜੀ ਉੱਥੇ ਦੇਖ ਕੇ ਲੰਘੋ, ਅਲਰਟ ਕੀਤਾ ਹੋਵੇ ਉਹ ਵੀ ਨਹੀਂ ਹੈ। ਯਾਨੀ ਕਿ ਵੱਡੇ ਨੁਕਸਾਨ ਹੋ ਰਹੇ ਨੇ, ਗੱਡੀਆਂ ਭੰਨੀਆਂ ਜਾ ਰਹੀਆਂ ਨੇ। ਇੱਥੋਂ ਤੱਕ ਇਲਾਕੇ ਦੇ ਲੋਕ ਕਹਿ ਰਹੇ ਨੇ ਕਿ ਜਾਨੀ ਨੁਕਸਾਨ ਤੱਕ ਵੀ ਹੋ ਸਕਦੇ ਨੇ ਇੱਥੇ ਜੇਕਰ ਪ੍ਰਸ਼ਾਸਨ ਨੇ ਕੋਈ ਗੱਲਬਾਤ ਨਾ ਕੀਤੀ। ਅਤੇ ਲਗਾਤਾਰ ਜਿਹੜੀ JCB ਆ, ਪ੍ਰਸ਼ਾਸਨ ਆ, ਜਿਹੜੇ ਠੇਕੇਦਾਰ ਨੇ, ਉਹਨਾਂ ਦੀ ਅੱਖ ਤਾਂ ਹੁਣ ਖੁੱਲੀ ਆ, ਪਰ ਦੇਖਣਾ ਹੋਵੇਗਾ ਕਿ ਕਦੋਂ ਤੱਕ ਇਸ ਨੈਸ਼ਨਲ ਹਾਈਵੇ ਨੂੰ ਸਹੀ ਤਰੀਕੇ ਨਾਲ ਨਕਸ਼ੇ ਅਨੁਸਾਰ ਬਣਾਉਣਗੇ। ਇਕਬਾਲ ਸਿੰਘ ਫਗਵਾੜਾ ਨਾਲ ਅਮਨਦੀਪ ਸਿੰਘ ਮਾਝਾ, punjabi lok channel.